ਜਿਵੇਂ ਜਿਵੇਂ ਇੱਥੇ ਹੋਈ ਜਾਂਦਾ, ਘਸੀ ਜਾਂਦਾ ਰੇਤਾ ਜਿਹਾ ਲਹਿਰਾਂ ਦੇ ਨਾਲ, ਉਹ ਸਾਰਾ ਅੱਗੇ ਡਿੱਗੀ ਜਾਂਦਾ ਅੱਗੇ। ਗਲਤੀ ਨਾ ਕਰਿਓ, ਥੱਲੇ ਇਹਦੇ ਡੂੰਘਾ ਪਾਣੀ ਆ, ਸੋ ਤੁਹਾਡੀ ਬਹੁਤ ਵੱਡੀ ਗਲਤੀ ਹੋਊਗੀ ਉਹ। ਪਿਛਲੀ ਵਾਰ ਜਦੋਂ ਮੈਂ ਆਇਆ ਸੀ ਬਿਲਕੁਲ ਹੀ ਇਹ 'ਚ ਬੂਟੀ ਹੈ ਨਹੀਂ ਸੀ ਆਹ ਵਾਲੀ। ਇਹ ਤਾਂ ਬਾਈ ਜਮਾਂ ਹੀ ਫੁੱਲ ਗੇਟ ਖੋਲ੍ਹੇ ਹੋਏ ਆ, ਤਾਂ ਕਰਕੇ ਇਹਨਾਂ 'ਚ ਤਾਂ ਪਾਣੀ ਦੀ ਆਵਾਜ਼ ਵੀ ਨਹੀਂ ਆ ਰਹੀ ਹੈਗੀ, ਕਿਉਂਕਿ ਕਿਉਂਕਿ ਪਾਣੀ ਇਹ ਜ਼ਿਆਦਾ ਇੱਥੇ ਇਕੱਠਾ ਨਹੀਂ ਰੱਖ ਸਕਦੇ, ਕਿਉਂਕਿ ਗੇਟਾਂ ਦੇ ਬਰਾਬਰ ਤਾਂ ਆਇਆ ਪਿਆ ਵਾ, ਤੇ ਗੇਟ ਟੁੱਟਣ ਦਾ ਵੀ ਖਤਰਾ ਹੋ ਜਾਂਦਾ, ਹੋਰ ਬਹੁਤ ਜ਼ਿਆਦਾ ਖਤਰੇ ਹੋ ਜਾਂਦੇ। ਇਹਨਾਂ ਨੂੰ ਤਾਂ ਸੇਫਟੀ ਪ੍ਰੀਕਾਸ਼ਨ ਪੂਰੀ ਰੱਖਣੇ ਪੈਂਦੇ ਆ। ਪਰ ਪਾਣੀ ਬਹੁਤ ਜ਼ਿਆਦਾ ਸਪੀਡ ਨਾਲ ਵਹਿ ਰਿਹਾ ਇਸ ਟਾਈਮ। ਇੱਥੇ ਕੁ ਆ ਕੇ ਦੇਖੋ, ਪਤਾ ਨਹੀਂ ਹੋਰ ਹੀ ਕੁਛ ਆ, ਪਾਣੀ ਕਰਨ ਲੱਗ ਜਾਂਦਾ। ਆਹ ਦੇਖੋ, ਉਹ ਦੇਖੋ, ਇੱਥੇ ਹੀ ਉੱਠਦਾ, ਪਤਾ ਨਹੀਂ ਕੀ ਮਿੱਟੀ ਜਿਹੀ ਥੱਲੋਂ ਉੱਠ ਖੜ੍ਹਦੀ ਹੈ। ਬਾਹਲਾ ਦੇਖ ਕੇ ਨਾ ਹੋਰ ਹੀ ਕੁਛ ਹੁੰਦਾ ਇੱਥੇ ਖੜ੍ਹ ਕੇ ਤਾਂ। ਚਲੋ ਹੁਣ ਆਪਾਂ ਚੱਲਦੇ ਹਾਂ ਅੱਗੇ। ਆ ਜਿਹੜਾ ਥੱਲੇ ਆ, ਅੱਛਾ ਇੰਨਾ ਆ ਗਿਆ ਸੀਗਾ ਪਾਣੀ। ਚਲੋ ਮੈਂ ਤੁਹਾਨੂੰ ਦਿਖਾਉਣਾ ਜੀ। ਚਲੋ ਫਿਰ ਤੁਹਾਨੂੰ ਅੱਜ ਦਿਖਾਈਏ ਆਪਾਂ ਹਰੀਕਿਆਂ ਦਾ ਪਾਣੀ ਕਿੰਨਾ ਕੁ ਆਇਆ ਇੱਥੇ, ਕਿੰਨਾ ਕੁ ਵਧਿਆ ਹੋਇਆ ਵਾ। ਤੁਹਾਨੂੰ ਪਤਾ ਹੀ ਆ ਪਿੱਛੇ ਪਾਣੀ ਛੱਡਿਆ ਸੀਗਾ ਬਿਆਸ ਦਰਿਆ ਦੇ ਵਿੱਚੋਂ। ਸੋ ਕਿਵੇਂ ਹੋ ਜੀ? ਉਮੀਦ ਕਰਦਾ ਸਾਰੇ ਵਧੀਆ ਹੀ ਹੋਵੋਗੇ। ਅੱਜ ਦੀ ਵੀਡੀਓ ਦੇ ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਆ। ਖੁਸ਼ ਰਹੋ, ਤੰਦਰੁਸਤ ਰਹੋ ਆਪਣੇ ਪਰਿਵਾਰ ਦੇ ਨਾਲ। ਸੋ ਆਪਾਂ ਅੱਜ ਤੁਹਾਨੂੰ ਦੇਣ ਲੱਗੇ ਆ ਪਾਣੀ ਦੀ ਅਪਡੇਸ਼ਨ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਆਏ ਹੋਏ ਆ ਹਰੀਕੇ ਹਰੀਕੇ ਹੈੱਡ ਦੇ ਉੱਤੇ। ਸੋ ਦੇਖ ਰਹੇ ਹੋ ਪਾਣੀ ਕੱਲ੍ਹ ਇੱਥੇ ਤੱਕ ਸੀਗਾ। ਪਿਛਲੀ ਵਾਰ ਆਪਾਂ ਵੀਡੀਓ ਜਿੱਥੇ ਘਾਹ ਫੂਸ ਜਿਹਾ ਖੜ੍ਹਾ ਹੋਇਆ ਇੰਨੀ ਦੂਰ ਇੱਥੇ ਜਾ ਕੇ ਬਣਾਈ ਸੀਗੀ। ਸੋ ਤੁਹਾਨੂੰ ਪਤਾ ਹੀ ਆ ਪਾਣੀ ਛੱਡਿਆ ਗਿਆ ਵਾ, ਬਿਆਸ ਦਰਿਆ ਦੇ ਵਿੱਚੋਂ ਵੀ ਛੱਡਿਆ ਜਾ ਰਿਹਾ ਵਾ ਅਤੇ ਸਤਲੁਜ ਦੇ ਵਿੱਚੋਂ ਤਾਂ ਤੁਹਾਨੂੰ ਪਤਾ ਹੀ ਆ ਅਪਡੇਸ਼ਨ ਮੈਂ ਦੇ ਹੀ ਰਿਹਾ, ਉੱਧਰੋਂ ਤਾਂ ਛੱਡਿਆ ਜਾ ਹੀ ਰਿਹਾ ਵਾ। ਸੋ ਜਿਹੜੀ ਮੇਨ ਪਾਣੀ ਜ਼ਿਆਦਾ ਛੱਡਿਆ ਗਿਆ ਵਾ ਉਹ ਛੱਡਿਆ ਗਿਆ ਬਿਆਸ ਤੋਂ, ਬਿਆਲੀ ਹਜ਼ਾਰ ਕਿਊਸਿਕ ਉਹ ਬਿਆਸ ਦਰਿਆ ਵਿੱਚ ਛੱਡਿਆ ਗਿਆ ਵਾ। ਸੋ ਬਾਈ ਆਹ ਦੇਖ ਲਓ, ਤਾਜ਼ਾ ਤਾਜ਼ਾ ਪਾਣੀ ਇੱਥੇ ਘਟਿਆ ਵਾ, ਪਾਣੀ ਹਜੇ ਵੀ ਬਹੁਤ ਜ਼ਿਆਦਾ ਮਾਤਰਾ ਦੇ ਵਿੱਚ ਆ, ਪਾਣੀ ਹਜੇ ਵੀ ਖਾਸਾ ਵਧਿਆ ਹੋਇਆ। ਮੈਂ ਤੁਹਾਨੂੰ ਨੇੜੇ ਜਾ ਕੇ ਦਿਖਾਉਣਾ। ਚੈਨਲ ਆਪਣਾ ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ। ਅਤੇ ਇੱਕ ਚੀਜ਼ ਹੋਰ ਮੈਂ ਤੁਹਾਨੂੰ ਦੱਸਣੀ ਸੀਗੀ, ਆਪਣੇ ਚੈਨਲ ਦੇ ਉੱਤੇ ਸੁਪਰ thanks ਦੀ ਆਪਸ਼ਨ ਅਵੇਲੇਬਲ ਹੋ ਗਈ ਹੋਈ ਹੈ। ਜੇ ਤੁਸੀਂ ਉਹ ਕਰਕੇ ਮੇਰੀ ਹੈਲਪ ਕਰਨਾ ਚਾਹੋ ਤਾਂ ਕਰ ਸਕਦੇ ਹੋ। ਸੋ ਉਹਦੇ ਨਾਲ ਕੀ ਹੈ, ਮੈਨੂੰ ਥੋੜ੍ਹੀ ਸਪੋਰਟ ਮਿਲ ਜਾਊਗੀ, ਤਾਂ ਆਪਾਂ ਤੁਹਾਨੂੰ ਥੋੜ੍ਹਾ ਜਿਹਾ ਹੋਰ ਵੀ ਵਧੀਆ ਤਰੀਕੇ ਨਾਲ ਬਲੌਗ ਬਣਾ ਸਕਦੇ ਹਾਂ, ਹੋਰ ਵੀ ਵਧੀਆ ਅਪਡੇਸ਼ਨਾਂ ਮੈਂ ਦਿੰਦਾ ਰਹੂੰਗਾ। ਸੋ ਬਾਈ ਇਹ ਤਾਂ ਸਾਰਾ ਹੀ ਭਰਿਆ ਪਿਆ ਵਾ। ਪਹਿਲਾਂ ਕੀ ਸੀਗਾ, ਵਿੱਚੋਂ ਵਿੱਚੋਂ ਆਪਾਂ ਨੂੰ ਕਾਫੀ ਜ਼ਮੀਨ ਵੀ ਦੀਂਹਦੀ ਹੁੰਦੀ ਸੀਗੀ, ਪਰ ਆਹ ਤੁਸੀਂ ਦੇਖ ਸਕਦੇ ਹੋ ਬੂਟੀ ਜੀ ਕਾਫੀ ਆਈ ਹੋਈ ਹੈ ਪਿੱਛੋਂ, ਇਹ ਸਾਰੀ ਬਿਆਸ ਦੇ ਵਿੱਚੋਂ ਆਈ ਹੋਈ ਆ, ਕਿਉਂਕਿ ਉੱਥੋਂ ਪਾਣੀ ਛੱਡਿਆ ਗਿਆ ਵਾ ਬਿਆਲੀ ਹਜ਼ਾਰ ਪੰਜ ਸੌ ਕਿਊਸਿਕ। ਬਿਆਲੀ ਪੰਜ ਸੌ ਕਿਊਸਿਕ ਭਾਜੀ ਬਹੁਤ ਜ਼ਿਆਦਾ ਪਾਣੀ ਹੁੰਦਾ ਵਾ।
ਸੋ ਸਾਰਾ ਆਪਾਂ ਦੇਖ ਸਕਦੇ ਹਾਂ, ਸਾਰਾ ਜੰਗਲੀ ਜਿਹਾ ਏਰੀਆ ਵਾ ਇੱਧਰ। ਮੈਂ ਤੁਹਾਨੂੰ ਡੈਮ ਦੇ ਖੱਬੇ ਪਾਸੇ ਆ ਕੇ ਹੁਣ ਦਿਖਾ ਰਿਹਾ ਵਾਂ। ਇੱਕ ਵਾਰ ਆਪਾਂ ਪਰਲੇ ਪਾਸੇ ਵੀ ਲੈ ਕੇ ਜਾਵਾਂਗੇ, ਜਿੱਥੋਂ ਮੈਂ ਤੁਹਾਨੂੰ ਪਿਛਲੀ ਵਾਰ ਦਿਖਾਈ ਸੀਗੀ। ਸੋ ਮੈਂ ਤੁਹਾਨੂੰ ਜ਼ੂਮ ਕਰਕੇ ਵੀ ਇੱਕ ਵਾਰ ਦਿਖਾਉਣਾ ਇੱਥੋਂ ਕਿੱਦਾਂ ਦਾ ਵਾ। ਚੈੱਕ ਕਰੋ, ਸਾਰਾ ਪਾਣੀ ਨਾਲ ਬਈ ਭਰਿਆ ਪਿਆ ਸਾਰਾ। ਸਾਰੀ ਆ ਜਿੰਨੀ ਬੂਟੀ ਆਈ ਸੀ ਸਾਰੀ ਆ ਪਿੱਛੋਂ ਜਿਹੜਾ ਪਾਣੀ ਵਹਾ ਛੱਡਿਆ ਹੋਇਆ ਇਹਨਾਂ ਨੇ, ਉਹਦੇ ਨਾਲ ਆਈ ਹੋਈ ਆ। ਸੋ ਵੀਡੀਓ ਨੂੰ ਆਪਣੀ ਨੂੰ ਲਾਈਕ ਕਰ ਦਿਓ, ਸਬਸਕ੍ਰਾਈਬ ਕਰ ਦਿਓ, ਤੁਹਾਨੂੰ ਇੱਦਾਂ ਦੀ ਅਪਡੇਸ਼ਨਾਂ ਮਿਲੀ ਜਾਣੀਆਂ ਨੇ ਆਉਣ ਵਾਲੇ ਟਾਈਮ ਦੇ ਵਿੱਚ। ਅਤੇ ਜੇ ਤੁਸੀਂ ਚਾਹੁੰਦੇ ਹੋ ਤਾਂ ਮੈਨੂੰ ਸੁਪਰ thanks ਵੀ ਕਰ ਸਕਦੇ ਹੋ, ਉਹਦੀ ਆਪਸ਼ਨ ਵੀ ਤੁਸੀਂ ਨੀਚੇ ਚੈੱਕ ਕਰ ਸਕਦੇ ਹੋ। ਕਮੈਂਟ ਜ਼ਰੂਰ ਕਰ ਦਿਓ ਜਿਹੜੇ ਜਿਹੜੇ ਵੀਡੀਓ ਦੇਖਣ ਦੇ ਵਿੱਚ ਇੰਟਰਸਟਿਡ ਹੁੰਦੇ ਆ। ਸੋ ਕਮੈਂਟਾਂ ਦੇ ਵਿੱਚ ਇੱਕ ਆਪਣੀਆਂ ਹਾਜ਼ਰੀਆਂ ਜ਼ਰੂਰ ਲਵਾ ਦਿਓ ਜਿਹੜੇ ਆਪਣੇ ਨਾਲ ਜੁੜੇ ਹੋਏ ਆ ਬੰਦੇ। ਹੁਣ ਆਪਾਂ ਚੱਲਦੇ ਹਾਂ ਪਰਲੇ ਪਾਸੇ। ਆਵਾਜ਼ ਇੱਥੇ ਨਾ ਬਹੁਤ ਜ਼ਿਆਦਾ ਆ ਰਹੀ ਹੈ। ਪਹਿਲਾਂ ਕੀ ਹੁੰਦਾ, ਇੱਕ ਅੱਧਾ ਫਲੱਡ ਗੇਟ ਖੋਲ੍ਹਿਆ ਹੁੰਦਾ ਸੀ, ਹੁਣ ਇਸ ਟਾਈਮ ਇਹਨਾਂ ਨੇ ਇੱਕ ਦੋ ਤਿੰਨ, ਮੇਰੇ ਹਿਸਾਬ ਨਾਲ ਤਿੰਨ ਤੋਂ ਚਾਰ ਫਲੱਡ ਗੇਟ ਖੋਲ੍ਹੇ ਹੋਏ ਆ। ਬਾਕੀ ਮੈਂ ਤੁਹਾਨੂੰ ਨੇੜੇ ਜਾ ਕੇ ਦਿਖਾਉਣਾ ਇੱਕ ਵਾਰ। ਪਰਲੇ ਪਾਸੇ ਚੱਲਦੇ ਹਾਂ ਆਪਾਂ, ਹੁਣ ਮੈਂ ਉੱਧਰੋਂ ਦਿਖਾਉਣਾ ਤੁਹਾਨੂੰ ਪਾਣੀ ਕਿੰਨਾ ਛੱਡਿਆ। ਪਾਣੀ ਬਹੁਤ ਜ਼ਿਆਦਾ ਛੱਡਿਆ ਹੋਇਆ ਬਾਈ, ਤੁਹਾਨੂੰ ਪਤਾ ਹੀ ਆ ਜਿਨ੍ਹਾਂ ਦੇ ਇਸ ਦਰਿਆ ਨਾਲ ਲੱਗਦੇ ਆ ਉਹਨਾਂ ਦੇ ਪਸ਼ੂ ਵੀ ਰੁੜੀ ਜਾਂਦੇ ਆ, ਮੱਝਾਂ ਗਾਵਾਂ ਵੀ ਵਿੱਚ ਰੁੜ ਕੇ ਆ ਰਹੀਆਂ ਨੇ। ਸੋ ਮੈਂ ਤੁਹਾਨੂੰ ਅੱਗੇ ਜਾ ਕੇ ਦਿਖਾਉਣਾ, ਚੱਲਦੇ ਹਾਂ। ਇੱਧਰ ਮੈਂ ਪੂਰੇ ਜੰਗਲੀ ਜਿਹੇ ਏਰੀਏ ਦੇ ਵਿੱਚ ਪਹੁੰਚਿਆ ਹੋਇਆ। ਦੇਖੋ ਕੱਲ੍ਹ ਤੱਕ ਦਾ ਪਾਣੀ ਨਾ ਇੱਥੇ ਤੱਕ ਆਇਆ ਹੋਇਆ ਸੀਗਾ, ਜਦੋਂ ਕੱਲ੍ਹ ਛੱਡਿਆ ਨਾ ਤਾਜ਼ਾ ਤਾਜ਼ਾ ਪਾਣੀ, ਤੁਹਾਨੂੰ ਪਤਾ ਪਾਣੀ ਇੱਕੋ ਦਮ ਵੱਧ ਜਾਂਦਾ, ਫਿਰ ਇੱਕੋ ਦਮ ਘੱਟ ਜਾਂਦਾ। ਕੱਲ੍ਹ ਇੱਥੇ ਤੱਕ ਪਾਣੀ ਆਇਆ, ਸਾਹਮਣੇ ਮੇਰੇ ਬਾਬਾ ਜੀ ਖੜ੍ਹੇ ਆ, ਮੈਂ ਇਹਨਾਂ ਨਾਲ ਵੀ ਗੱਲ ਕਰੀ, ਇਹਨਾਂ ਨੇ ਮੈਨੂੰ ਇਹੀ ਦੱਸਿਆ ਵੀ ਕਹਿੰਦੇ ਕੱਲ੍ਹ ਪਾਣੀ ਕੱਲ੍ਹ ਤਾਂ ਬਾਹਲਾ ਵੱਧ ਗਿਆ ਸੀਗਾ, ਅੱਜ ਤਾਂ ਕਹਿੰਦੇ ਫੇਰ ਵੀ ਥੋੜ੍ਹਾ ਜਿਹਾ ਘਟਿਆ ਵਾ, ਕੱਲ੍ਹ ਨਾਲੋਂ ਘਟਿਆ ਵਾ, ਪਰ ਉੱਦਾਂ ਜੇ ਆਪਾਂ ਓਵਰਆਲ ਦੇਖਿਆ ਜਾਵੇ ਮੈਂ ਪਿਛਲੀ ਵੀਡੀਓ ਦੇ ਨਾਲ ਉਸ ਹਿਸਾਬ ਨਾਲ ਤਾਂ ਮੇਰਾ ਪਾਣੀ ਵਧਿਆ ਹੀ ਆ ਜੀ। ਬਾਕੀ ਚੱਲਦੇ ਹਾਂ ਹੁਣ ਪਰਲੇ ਪਾਸੇ। ਲਓ ਮੈਂ ਹੁਣ ਆ ਗਿਆ ਹਾਂ ਪਰਲੇ ਹੱਥ। ਪਹਿਲਾਂ ਮੈਂ ਤੁਹਾਨੂੰ ਦਿਖਾਇਆ ਸੀ ਉਹ ਸਾਹਮਣੇ ਉਹ ਡੈਮ, ਪਹਿਲਾਂ ਆਪਾਂ ਦੇਖਿਆ ਸੀ ਉੱਧਰਲੇ ਕਿਨਾਰੇ ਤੋਂ, ਹੁਣ ਆਪਾਂ ਆਏ ਹੋਏ ਇਹਦੇ ਉਰਲੇ ਕਿਨਾਰੇ 'ਤੇ। ਇੱਧਰ ਸਾਰਾ ਬੰਨ੍ਹ ਆ ਗਿਆ ਇਹ। ਇੱਧਰ ਲਹਿਰਾਂ ਚੈੱਕ ਕਰੋ ਕਿਵੇਂ ਤੇਜ਼ੀ ਨਾਲ ਲਹਿਰਾਂ ਆ ਰਹੀਆਂ, ਜਿਵੇਂ ਸਮੁੰਦਰ ਦੀਆਂ ਲਹਿਰਾਂ ਨਹੀਂ ਹੁੰਦੀਆਂ। ਸੋ ਬਾਈ ਫਲੱਡ ਗੇਟ ਖੋਲ੍ਹੇ ਹੋਏ ਆ ਕਾਫੀ। ਵੀਰੇ ਕਿੰਨੇ ਗੇਟ ਖੋਲ੍ਹੇ? ਚਾਰ ਪੰਜ ਹੈ ਨਾ? ਚਾਰ ਗੇਟ ਖੋਲ੍ਹੇ ਹੋਏ ਆ ਨਾ। ਚਾਰ ਫਲੱਡ ਗੇਟ ਇਸ ਟਾਈਮ ਖੋਲ੍ਹੇ ਹੋਏ ਆ ਇੱਥੇ ਹਰੀਕੇ ਦੇ। ਮੈਂ ਤੁਹਾਨੂੰ ਨੇੜਿਓਂ ਜਾ ਕੇ ਵੀ ਦਿਖਾਉਣਾ ਫਲੱਡ ਗੇਟ ਬਾਅਦ ਚੋਂ। ਪਾਣੀ ਫੁੱਲ ਪ੍ਰੈਸ਼ਰ 'ਤੇ ਆ ਬਾਈ, ਫੁੱਲ ਪ੍ਰੈਸ਼ਰ 'ਤੇ। ਜਿੰਨੀ ਵਾਰੀ ਜਿੰਨੀ ਵੀ ਮੇਰੀ ਵੀਡੀਓ ਮੇਰੇ ਹਿਸਾਬ ਨਾਲ ਆਪਾਂ ਇੱਥੇ ਤੀਜੀ ਅਪਡੇਸ਼ਨ ਦੇ ਰਹੇ ਹੋਵਾਂਗੇ। ਸੋ ਹਰੇਕ ਵੀਡੀਓ ਦੇ ਵਿੱਚ ਮੈਂ ਦੇਖ ਰਿਹਾ ਹਾਂ ਪਾਣੀ ਵੱਧ ਰਿਹਾ, ਉਹਦੇ ਨਾਲ ਪਿਛਲੇ ਨਾਲੋਂ ਵਧਿਆ ਹੀ ਹੁੰਦਾ, ਵਧਿਆ ਹੀ ਹੁੰਦਾ। ਅਤੇ ਕਈ ਵਾਰ ਆ ਕੇ ਪਤਾ ਲੱਗਦਾ ਕੀ ਕਹਿੰਦੇ ਹੁੰਦੇ ਪਾਣੀ ਘਟਿਆ ਵਾ, ਮਤਲਬ ਕਿ ਇੱਕ ਦਿਨ ਪਹਿਲਾਂ ਹਜੇ ਹੋਰ ਵੀ ਜ਼ਿਆਦਾ ਸੀਗਾ। ਜਿੰਨਾ ਮੈਂ ਦੇਖਿਆ ਹੁੰਦਾ ਉਹਦੇ ਨਾਲੋਂ ਤਾਂ ਵਧੀਆ ਹੀ ਹੁੰਦਾ ਵਾ, ਪਰ ਕਈ ਵਾਰ ਹੋਰ ਵੀ ਇੱਦੋਂ ਵੀ ਵੱਧ ਜਾਂਦਾ ਪਾਣੀ।
ਹੁਣ ਮੈਂ ਨੀਚੇ ਲੈ ਕੇ ਚੱਲਦਾ ਤੁਹਾਨੂੰ, ਰਸਤਾ ਥੋੜ੍ਹਾ ਖਤਰਨਾਕ ਜਿਹਾ ਹੀ ਆ। ਪਿਛਲੀ ਵਾਰ ਤਾਂ ਤੁਹਾਨੂੰ ਵੀਡੀਓ ਮੈਂ ਬਣਾਉਣ ਆਇਆ ਸੀ ਲਾਸਟ ਟਾਈਮ, ਤੁਹਾਨੂੰ ਪਤਾ ਬਾਰਿਸ਼ ਬਹੁਤ ਉਦੋਂ ਉਸ ਦਿਨ ਜਿਹੜਾ ਲੋਕਲ ਹੋਏਗਾ ਉਹਨੂੰ ਪਤਾ ਹੋਣਾ ਇੱਥੇ ਬਾਰਿਸ਼ ਬਹੁਤ ਜ਼ਿਆਦਾ ਹੋ ਗਈ ਸੀ, ਸੋ ਮੇਰਾ ਬਾਈਕ ਵੀ ਸਲਿੱਪ ਕਰ ਗਿਆ ਸੀ ਇੱਥੇ। ਸੋ ਬਾਈ ਇੱਧਰ ਦੇਖੋ ਕਿਵੇਂ ਰੇਤਾ ਡਿੱਗੀ ਜਾਂਦਾ ਥੱਲੇ, ਢਿੱਗਾ ਨਾ ਥੱਲੇ ਨੂੰ ਜਾਈ ਜਾਂਦੀਆਂ ਨੇ। ਦੇਖੋ ਕਿਵੇਂ ਲਹਿਰਾਂ ਬਣ ਬਣ ਆ ਰਹੀਆਂ ਨੇ। ਸਾਰੇ ਆ ਰੇਤੇ ਢਹਿ ਡਿੱਗਣ ਨੂੰ ਤਿਆਰ ਆ। ਜਿਵੇਂ ਜਿਵੇਂ ਇੱਥੇ ਹੋਈ ਜਾਂਦਾ, ਘਸੀ ਜਾਂਦਾ ਰੇਤਾ ਜਿਹਾ ਲਹਿਰਾਂ ਦੇ ਨਾਲ, ਸੋ ਸਾਰਾ ਅੱਗੇ ਡਿੱਗੀ ਜਾਂਦਾ ਅੱਗੇ। ਪਾਣੀ ਦਾ ਵਹਾਅ ਚੈੱਕ ਕਰੋ ਕਿੰਨਾ ਤੇਜ਼ ਆ। ਇਹ ਆਪਾਂ ਜਿਹੜੇ ਫਲੱਡ ਗੇਟ ਆ ਜਾਂਦੇ ਉਹਦੇ ਬਿਲਕੁਲ ਸਾਹਮਣੇ ਖੜ੍ਹੇ ਆ। ਇੱਥੇ ਵੀ ਮੈਂ ਤੁਹਾਨੂੰ ਜ਼ਿਆਦਾ ਰੈਕਮੈਂਡ ਨਹੀਂ ਕਰੂੰਗਾ ਖੜ੍ਹਨਾ ਆਪਣਾ, ਜੇ ਕੋਈ ਆਉਂਦਾ ਵੀ ਆ ਤਾਂ ਟਾਈਮ ਨਾਲ ਸਾਈਡ ਹੋ ਜਾਓ, ਬਾਹਲਾ ਵਿਚਾਲੇ ਜਾਣ ਦੀ ਲੋੜ ਨਹੀਂ ਕਿ ਤਾਂ ਹੀ ਮੈਂ ਸਾਈਡ 'ਤੇ ਖੜ੍ਹਾ ਕਿਨਾਰੇ ਦੇ, ਉੱਧਰ ਜਾਣਾ ਆਪਾਂ ਰੈਕਮੈਂਡ ਨਹੀਂ ਕਰਾਂਗੇ। ਅਤੇ ਆਪਾਂ ਇੱਧਰ ਬਿਲਕੁਲ ਕਿਨਾਰੇ ਦੇ ਨਾਲ ਹੀ ਇੱਧਰ ਤੁਸੀਂ ਦੇਖੋਗੇ ਮਿੱਟੀ ਵੀ ਥੱਲੇ ਨਾਲ ਦੀ ਨਾਲ ਡਿੱਗੀ ਜਾਂਦੀ ਹੈ, ਅੱਗੇ ਤਾਂ ਪੱਥਰ ਲੱਗੇ ਹੋਏ ਆ। ਹੁਣ ਮੈਂ ਤੁਹਾਨੂੰ ਨੇੜੇ ਜਾ ਕੇ ਦਿਖਾਉਂਦਾ ਇੱਕ ਵਾਰ ਲਾਗੇ ਜਾ ਕੇ ਪਾਣੀ ਕਿੰਨੇ ਕੁ ਵਹਾਅ ਨਾਲ ਡਿੱਗ ਰਿਹਾ, ਪਰ ਪਾਣੀ ਪਹਿਲਾਂ ਨਾਲੋਂ ਬਹੁਤ ਵਧਿਆ ਹੋਇਆ ਬਾਈ। ਦੇਖੋ ਵਹਾਅ ਚੈੱਕ ਕਰੋ ਬਾਈ ਕਿੰਨਾ ਪਾਣੀ ਆ ਇੱਥੇ, ਫਲੱਡ ਗੇਟ ਖੋਲ੍ਹੇ ਹੋਏ ਆ ਇਸ ਟਾਈਮ। ਲਓ ਹੁਣ ਮੈਂ ਪੁਲ 'ਤੇ ਫਿਰਦਾ ਪਿਆ ਵਾਂ ਹਰੀਕੇ ਵਾਲੇ 'ਤੇ। ਇੱਧਰਲੇ ਪਾਸੇ ਡੈਮ ਦੇ ਗੇਟ ਖੋਲ੍ਹੇ ਹੋਏ ਆ ਬਾਈ, ਆ ਤਾਂ ਫੁੱਲ ਹੀ ਖੋਲ੍ਹਿਆ ਹੋਇਆ ਡੈਮ। ਫਲੱਡ ਗੇਟ ਨਾ ਇਸ ਟਾਈਮ ਕੰਮ ਜੋਰਾਂ ਸ਼ੋਰਾਂ 'ਤੇ ਹੀ ਆ। ਦੇਖੋ ਪਾਣੀ ਦਾ ਵਹਾਅ ਚੈੱਕ ਕਰੋ। ਜਾਨਵਰ ਵੀ ਕਈ ਮਰੇ ਪਏ ਆ, ਮੱਝਾਂ ਮੁੱਝਾਂ ਜਿਹੜੀਆਂ ਪਿੱਛੋਂ ਰੁੜ ਕੇ ਆ ਰਹੀਆਂ ਨੇ ਦਰਿਆਵਾਂ 'ਚੋਂ, ਸੋ ਉਹਨਾਂ ਦੀ ਗੰਦੀ ਬਦਬੂ ਵੀ ਇੱਥੇ ਆ ਰਹੀ ਹੈ ਬਹੁਤ ਜ਼ਿਆਦਾ, ਕਿਉਂਕਿ ਪਾਣੀ ਦੇ ਵਿੱਚ ਉਹ ਖੜ੍ਹੀਆਂ ਰਹਿੰਦੀਆਂ ਨੇ, ਇੱਥੇ ਘੁੰਮੀ ਜਾਂਦੀਆਂ ਨੇ, ਫਿਰ ਉਹਨਾਂ 'ਚੋਂ ਮੁਸ਼ਕ ਜਿਹਾ ਆਉਣ ਲੱਗ ਜਾਂਦਾ।
ਪਿਛਲੀ ਵਾਰ ਜਦੋਂ ਆਪਾਂ ਡੈਮ ਤੇ ਆਏ ਸੀਗੇ ਨਾ, ਇੱਥੇ ਵੇਖਿਆ ਸੀਗਾ ਆਪਣੇ ਜਮਾਂ ਡੈਮ ਕਲੀਅਰ ਹੋ ਗਿਆ ਸੀ, ਜਿਹੜੀਆਂ ਬੂਟੀ ਬਾਟੀ ਸੀ ਕੋਈ ਨਹੀਂ ਆਈ ਹੋਈ ਸੀਗੀ। ਬਾਈ ਹੁਣ ਵੀ ਦੇਖੋ ਗੇਟਾਂ ਦੇ ਜਮਾਂ ਬਰਾਬਰ ਪਾਣੀ ਆ। ਥੋੜ੍ਹਾ ਜਿਹਾ ਪਾਣੀ ਹੋਰ ਵਧਿਆ ਤਾਂ ਦੇਖਿਓ ਇਹ ਗੇਟਾਂ ਦੇ ਉੱਪਰ ਦੀ ਲੰਘਣ ਲੱਗ ਜਾਣਾ। ਤੇ ਸਾਰਾ ਬਿਆਸ ਦਾ ਪਾਣੀ ਆਇਆ ਹੋਇਆ। ਉਹ ਸਾਹਮਣੇ ਦੇਖੋ ਗਾਂ ਆਈ ਹੋਈ ਆ ਉਹਦੇ ਵਿੱਚ ਪਾਣੀ ਦੇ ਪਈ। ਤੁਹਾਨੂੰ ਪਾਣੀ ਦਾ ਮੈਂ ਪੱਧਰ ਦਿਖਾ ਦਿੰਦਾ ਇੱਥੇ ਕਿੰਨਾ ਪਾਣੀ ਦਾ ਪੱਧਰ ਹੈ ਇਸ ਟਾਈਮ। ਬਈ ਰੈੱਡ ਰੈੱਡ ਨਿਸ਼ਾਨ ਦੇ ਉੱਤੇ ਆਇਆ ਹੈ ਪਾਣੀ ਦਾ ਪੱਧਰ ਛੇ ਸੌ ਇਕਾਨਵੇਂ। ਸੋ ਇੰਨਾ ਪਾਣੀ ਹੈ ਇਸ ਟਾਈਮ। ਦੇਖੋ ਗੇਟ ਦੇਖ ਲਓ ਕਿੰਨੇ ਜ਼ਬਰਦਸਤ ਆ ਬਣੇ ਹੋਏ ਇਹਦੇ। ਪਾਣੀ ਜਮਾਂ ਗੇਟਾਂ ਦੇ ਉੱਤੇ ਤੱਕ ਆਇਆ ਹੈ, ਜਮਾਂ ਬਰਾਬਰ ਫੁੱਲ ਆ ਜੀ ਇਸ ਟਾਈਮ ਫੁੱਲ। ਤੇ ਜਿਉਂ-ਜਿਉਂ ਲੱਗਦਾ ਮੈਨੂੰ ਲੱਗਦਾ ਪਾਣੀ ਆਉਣ ਵਾਲੇ ਟਾਈਮ 'ਚ ਹੋਰ ਖੁੱਲ੍ਹਿਆ ਹੀ ਜਾਊਗਾ। ਤੇ ਸਾਰੀ ਹੁਣ ਬੂਟੀ ਜਿਹੀ ਅੱਗੇ ਨਹਿਰਾਂ 'ਚ ਜਾਈ ਜਾਂਦੀ ਆ ਜਾਂ ਦਰਿਆਵਾਂ 'ਚ ਛੱਡੀ ਜਾਈ ਜਾਂਦੀ ਆ, ਤਾਂ ਹੀ ਤੁਹਾਨੂੰ ਅੱਗੇ ਦਰਿਆਵਾਂ 'ਚ ਦੇਖਣ ਨੂੰ ਮਿਲਦੀ ਹੈ। ਆਵਾਜ਼ ਸੁਣੋ ਪਾਣੀ ਦੀ ਕਿੰਨੀ ਆ ਰਹੀ ਹੈ ਇਸ ਟਾਈਮ। ਸੋ ਫਲੱਡ ਗੇਟ ਤਾਂ ਹੁਣ ਆਪਾਂ ਤੁਹਾਨੂੰ ਦਿਖਾਤੇ ਹੋਏ ਆ, ਹੁਣ ਮੈਂ ਤੁਹਾਨੂੰ ਲੈ ਕੇ ਆਉਣਾ ਨਹਿਰਾਂ ਵਾਲੇ ਪਾਸੇ। ਨਹਿਰਾਂ ਵਾਲੇ ਪਾਸੇ ਪਾਣੀ ਚੈੱਕ ਕਰੋ। ਇੱਧਰ ਦੇਖੋ ਬਾਈ ਕਿੰਨੀ ਬੂਟੀ ਇਕੱਠੀ ਹੋਈ ਪਈ ਆ, ਜਿਹੜੀ ਤੁਹਾਨੂੰ ਡੈਮ 'ਤੇ ਦਿਖਾ ਰਿਹਾ ਸੀ ਮੈਂ। ਇਹ ਕੀ ਹੋਇਆ ਪਿਆ ਵਾ? ਇੰਨਾ ਪਾਣੀ ਇਕੱਠਾ ਹੋ ਗਿਆ, ਸਾਰੀ ਬੂਟੀ ਆ ਗਈ ਹੋਈ ਇਹਦੇ ਵਿੱਚ। ਇਹ ਥੱਲੇ ਦੀ ਇਹਦੇ ਪਾਣੀ ਵਹਿ ਰਿਹਾ। ਵਾਹ ਬਾਈ ਵਾਹ, ਤਾਂ ਕਰਿਸ਼ਮਾ ਹੀ ਹੋਇਆ ਪਿਆ ਵਾ। ਜਿੰਨੀ ਇਹ ਆਈ ਆ ਨਾ ਸਾਰੀ ਪਿੱਛੋਂ ਵਾਲੇ ਡੈਮ ਤੋਂ ਆਈ ਹੋਈ ਆ। ਬਿਆਸ ਡੈਮ ਨੇ ਪਾਣੀ ਰਿਲੀਜ਼ ਕੀਤਾ ਤੇ ਜਿੰਨੀ ਖੁਰ ਖੁਰ ਕੇ ਇਹ ਹਰੀਕੇ ਆ ਗਈ ਤੇ ਹਰੀਕਿਆਂ ਤੋਂ ਬਾਅਦ ਇਹ ਆ ਗਈ ਆ ਇਸ ਨਹਿਰ ਦੇ ਵਿੱਚ, ਜਿਵੇਂ ਗੇਟ ਖੋਲ੍ਹੇ ਗਏ ਆ। ਦੇਖੋ ਬਾਈ ਕਿੰਨੀ ਉੱਚੀ ਆ ਥੱਲੇ ਵੀ, ਜੰਗਲਿਆਂ ਤੋਂ ਵੀ ਕਿੰਨੀ ਉਹ ਤੋਂ ਉੱਪਰ ਤੱਕ ਆਈ ਹੋਈ ਆ। ਪਿਛਲੀ ਵਾਰ ਇਹਦੇ ਵਿੱਚ ਵੀ ਪਾਣੀ ਘਟਾਤਾ ਸੀਗਾ ਇਹਨਾਂ ਨੇ। ਮਖੂ ਨਹਿਰ ਆ, ਮਖੂ ਨਹਿਰ ਨੂੰ ਪਾਣੀ ਜਾਂਦਾ ਇਹ। ਤੇ ਆਹ ਨਹਿਰ ਦਾ ਤਾਂ ਕੰਮ ਸਿਰੇ ਹੀ ਹੋਇਆ ਪਿਆ ਵਾ। ਇਹਨੂੰ ਤੁਸੀਂ ਧਿਆਨ ਨਾਲ ਦੇਖੋਗੇ ਨਾ, ਐਂ ਲੱਗਦਾ ਜਿਵੇਂ ਨਹਿਰ ਸਾਹ ਲੈਂਦੀ ਹੁੰਦੀ ਹੈ, ਕਿਉਂਕਿ ਥੱਲੇ ਦੀ ਇਹਦੇ ਪਾਣੀ ਵਗਦਾ ਨਾ, ਹਲਕਾ ਹਲਕਾ ਹਿੱਲਦਾ ਇਹ, ਉੱਪਰ ਥੱਲੇ ਹੁੰਦਾ, ਹਲਕਾ ਹਲਕਾ ਹੁੰਦਾ। ਉਹ ਬਾਈ ਦੇਖੋ ਕਿੰਨੀ ਉੱਚੀ ਬੂਟੀ ਇਕੱਠੀ ਹੋ ਗਈ ਸਾਰੀ ਇੱਥੇ। ਤੇ ਹੁਣ ਹੌਲੀ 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 ਖੁਰ ਖੁਰ ਕੇ ਖੁਰ ਖੁਰ ਕੇ ਪਰਲੇ ਪਾਸੇ ਜਾਊਗੀ। ਨਹਿਰ ਤਾਂ ਦੀਂਹਦੀ ਨਹੀਂ ਹੈਗੀ ਇੱਥੇ ਆ ਕੇ। ਆਹ ਦੇਖੋ ਪੁਲ ਦੇ ਨਾਲ ਲੱਗਣ ਨੂੰ ਤਿਆਰ ਆ ਉੱਥੇ।
ਚਲੋ ਆਪਾਂ ਇੱਧਰ ਦੀ ਹੁਣ ਅੱਗੇ ਚੱਲਦੇ ਹਾਂ, ਚਿੱਕੜ ਬਹੁਤ ਆ ਥੱਲੇ। ਵੀਡੀਓ ਨੂੰ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰ ਦਿਓ। ਆਪਾਂ ਸਾਰੀਆਂ ਚੀਜ਼ਾਂ ਤੁਹਾਨੂੰ ਕੋਲੇ ਜਾ ਕੇ ਦਿਖਾਈ ਦੀਆਂ ਨੇ। ਬਾਕੀ ਤੁਹਾਨੂੰ ਦੱਸ ਹੀ ਦਿੱਤਾ ਮੈਂ, ਜੇ ਤੁਸੀਂ ਸੁਪਰ thanks ਕਰਨਾ ਚਾਹੁੰਦੇ ਤਾਂ ਉਹ ਵੀ ਕਰ ਸਕਦੇ ਹੋ। ਇੱਧਰਲੀ ਇੱਧਰ ਹੀ ਦੇਖ ਲਓ ਇੱਕ ਵਾਰ ਵਿਊ, ਲੱਗਦਾ ਹੀ ਨਹੀਂ ਇਹ ਤਾਂ ਨਹਿਰ ਆ। ਪਰ ਕੋਈ ਵੀ ਭੁੱਲ ਭੁਲੇਖੇ ਤੇ ਛਾਲ ਮਾਰਨ ਦੀ ਗਲਤੀ ਨਾ ਕਰਿਓ, ਥੱਲੇ ਇਹਦੇ ਡੂੰਘਾ ਪਾਣੀ ਆ, ਸੋ ਤੁਹਾਡੀ ਬਹੁਤ ਵੱਡੀ ਗਲਤੀ ਹੋਊਗੀ ਉਹ। ਪਿਛਲੀ ਵਾਰ ਜਦੋਂ ਮੈਂ ਆਇਆ ਸੀ ਬਿਲਕੁਲ ਹੀ ਇਹ 'ਚ ਬੂਟੀ ਹੈ ਨਹੀਂ ਸੀ ਆਹ ਵਾਲੀ। ਇਹ ਤਾਂ ਬਾਈ ਜਮਾਂ ਹੀ ਫੁੱਲ ਗੇਟ ਖੋਲ੍ਹੇ ਹੋਏ ਆ, ਤਾਂ ਕਰਕੇ ਇਹਨਾਂ 'ਚ ਤਾਂ ਪਾਣੀ ਦੀ ਆਵਾਜ਼ ਵੀ ਨਹੀਂ ਆ ਰਹੀ ਹੈਗੀ, ਕਿਉਂਕਿ ਪਾਣੀ ਜਿਵੇਂ ਦਾ ਜਿਵੇਂ ਆ ਕੇ ਬਸ ਨਿਕਲੀ ਜਾ ਰਿਹਾ। ਪਰਲੀ ਨਹਿਰ ਦੇ ਵਿੱਚ ਆਵਾਜ਼ ਬਹੁਤ ਜ਼ਿਆਦਾ ਆ ਰਹੀ ਆ। ਇਹ ਤਾਂ ਸੌ ਪਰਸੈਂਟ ਹੀ ਲਗਭਗ ਚੱਕੇ ਹੋਏ ਆ ਗੇਟ, ਜਿੰਨੇ ਮੈਕਸੀਮਮ ਚੱਕ ਹੁੰਦੇ ਆ। ਇੱਧਰ ਤੁਹਾਨੂੰ ਮੈਂ ਇੱਕ ਚੀਜ਼ ਹੋਰ ਦਿਖਾਉਣਾ, ਜਿਵੇਂ ਆ ਪਿਛਲੀ ਵਾਰ ਵੀਡੀਓ ਤੁਸੀਂ ਮੇਰੀ ਵੇਖੀ ਹੋਣੀ ਹੈ ਨਾ ਸਤਲੁਜ ਦੀ ਵੀਡੀਓ, ਸਤਲੁਜ ਦੀ ਵੀਡੀਓ ਦੇ ਵਿੱਚ ਨਾ ਮੈਂ ਤੁਹਾਨੂੰ ਕਾਲਾ ਪਾਣੀ ਤੇ ਸਾਫ਼ ਪਾਣੀ ਵਿਖਾਇਆ ਸੀਗਾ ਕਿੱਦਾਂ। ਬਈ ਅੱਜ ਇੱਥੇ ਆ ਕੇ ਵੀ ਦਿਸ ਰਿਹਾ ਮੈਨੂੰ ਉਹ। ਆਹ ਦੇਖੋ, ਵਿੱਚ ਹੀ ਗੰਦਾ ਪਾਣੀ ਆ, ਵਿੱਚ ਹੀ ਸਾਫ਼ ਪਾਣੀ ਆ। ਦੇਖੋ ਕਿਹੜੇ ਹਿਸਾਬ ਨਾਲ ਆ ਰਿਹਾ, ਤਰੰਗਾਂ ਜਿਹੀਆਂ ਉੱਠ ਰਹੀਆਂ ਨੇ ਵਿਚਾਲਿਓਂ। ਇਹ ਨਹੀਂ ਪਤਾ ਹੁਣ ਇਹ ਕਾਲਾ ਪਾਣੀ ਹੈ ਕਿ ਸਾਫ਼ ਪਾਣੀ ਦੇ ਵਿੱਚ ਇੱਦਾਂ ਮਿਲ ਰਿਹਾ, ਦੋ ਰੰਗਾ ਪਾਣੀ ਆ ਰਿਹਾ ਅੱਜ। ਇਹ ਨਵੀਂ ਚੀਜ਼ ਹੋ ਰਹੀ ਹੈ। ਪਰ ਬਾਈ ਪਾਣੀ ਬਹੁਤ ਜ਼ਿਆਦਾ ਆ ਰਿਹਾ, ਬਹੁਤ ਜ਼ਿਆਦਾ ਆ ਰਿਹਾ ਪਾਣੀ। ਉੱਧਰ ਦੇਖੋ ਕਿਵੇਂ ਪਾਣੀ ਭੱਜਿਆ ਜਾ ਰਿਹਾ, ਸਪੀਡਾਂ 'ਤੇ ਆ, ਫੁੱਲ ਸਪੀਡਾਂ 'ਤੇ ਪਾਣੀ। ਕਿਉਂਕਿ ਪਾਣੀ ਇਹ ਜ਼ਿਆਦਾ ਇੱਥੇ ਇਕੱਠਾ ਨਹੀਂ ਰੱਖ ਸਕਦੇ, ਕਿਉਂਕਿ ਗੇਟਾਂ ਦੇ ਬਰਾਬਰ ਤਾਂ ਆਇਆ ਪਿਆ ਵਾ, ਤੇ ਗੇਟ ਟੁੱਟਣ ਦਾ ਵੀ ਖਤਰਾ ਹੋ ਜਾਂਦਾ, ਹੋਰ ਬਹੁਤ ਜ਼ਿਆਦਾ ਖਤਰੇ ਹੋ ਜਾਂਦੇ। ਇਹਨਾਂ ਨੂੰ ਤਾਂ ਸੇਫਟੀ ਪ੍ਰੀਕਾਸ਼ਨ ਪੂਰੀ ਰੱਖਣੇ ਪੈਂਦੇ ਆ। ਪਰ ਪਾਣੀ ਬਹੁਤ ਜ਼ਿਆਦਾ ਸਪੀਡ ਨਾਲ ਵਹਿ ਰਿਹਾ ਇਸ ਟਾਈਮ। ਇੱਥੇ ਆ ਕੇ ਦੇਖੋ ਪਤਾ ਨਹੀਂ ਹੋਰ ਹੀ ਕੁਛ ਜਿਹਾ ਪਾਣੀ ਕਰਨ ਲੱਗ ਜਾਂਦਾ। ਆਹ ਦੇਖੋ, ਉਹ ਦੇਖੋ ਇੱਥੇ ਹੀ ਉੱਠਦਾ, ਪਤਾ ਨਹੀਂ ਕੀ ਮਿੱਟੀ ਜਿਹੀ ਥੱਲੋਂ ਉੱਠ ਖੜ੍ਹਦੀ ਹੈ। ਬਾਹਲਾ ਦੇਖ ਕੇ ਨਾ ਹੋਰ ਹੀ ਕੁਛ ਹੁੰਦਾ ਇੱਥੇ ਖੜ੍ਹ ਕੇ ਤਾਂ। ਚਲੋ ਹੁਣ ਆਪਾਂ ਚੱਲਦੇ ਹਾਂ ਅੱਗੇ। ਕਾਲਾ ਪਾਣੀ ਨਹੀਂ ਹੈਗਾ ਜਿਹੜਾ ਮੈਂ ਤੁਹਾਨੂੰ ਕਹਿ ਰਿਹਾ, ਉਹ ਸਾਫ਼ ਪਾਣੀ ਆ। ਸਾਫ਼ ਪਾਣੀ ਦੇ ਵਿੱਚ ਮਿਕਸ ਹੋ ਰਿਹਾ, ਕਿਉਂਕਿ ਇੱਕ ਦਰਿਆ ਦਾ ਪਾਣੀ ਗੰਦਾ ਆ ਰਿਹਾ, ਇੱਕ ਦਾ ਆ ਰਿਹਾ ਸਾਫ਼। ਉਹਦੇ ਕਰਕੇ ਇਹ ਦੋ ਅੱਗੇ ਰਲ ਰਹੇ ਆ ਆਪਸ ਦੇ ਵਿੱਚ। ਇੱਧਰ ਵਹਾਅ ਚੈੱਕ ਕਰੋ ਪਾਣੀ ਦਾ। ਇੱਧਰ ਪੇਂਟ ਦਾ ਕੰਮ ਚੱਲਦਾ ਪਿਆ। ਇਸ ਨਹਿਰ ਦੇ ਵਿੱਚ ਨਹੀਂ ਕੋਈ ਜ਼ਿਆਦਾ ਇਕੱਠਾ ਹੋਇਆ ਗੰਦ ਮੰਦ, ਇਹ ਤਾਂ ਨਾਲ ਦੀ ਨਾਲ ਅੱਗੇ ਕਲੀਅਰ ਹੋ ਰਿਹਾ ਵਾ। ਆਹ ਨਹਿਰ ਪਰਲੀ ਨਾਲੋਂ ਵੀ ਮੈਨੂੰ ਜ਼ਿਆਦਾ ਚੌੜੀ ਲੱਗਦੀ ਹੈ।
ਵੀਡੀਓ ਨੂੰ ਆਪਣੀ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰ ਦਿਓ, ਕਿਉਂਕਿ ਤੁਹਾਨੂੰ ਮੈਂ ਇਹਦੇ ਰਿਲੇਟਡ ਵੀਡੀਓਜ਼ ਅੱਗੇ ਪਾਉਂਦਾ ਰਹਿਣਾ ਵਾ, ਅਪਡੇਟ ਕਰਦਾ ਰਹਿਣਾ ਵਾ। ਸੋ ਜੇ ਤੁਸੀਂ ਇੱਦਾਂ ਦਾ ਕੰਟੈਂਟ ਵੇਖਣਾ ਚਾਹੁੰਦੇ ਹੋ ਤੇ ਆਪਣੀ ਵੀਡੀਓ ਨੂੰ ਲਾਈਕ ਕਰ ਦਿਓ, ਸਬਸਕ੍ਰਾਈਬ ਕਰ ਦਿਓ। ਸੁਪਰ thanks ਕਰਨਾ ਨਾ ਕਰਨਾ ਤੁਹਾਡੀ ਮਰਜ਼ੀ ਆ, ਉਹਦੇ ਲਈ ਮੈਂ ਜ਼ਿਆਦਾ ਨਹੀਂ ਤੁਹਾਨੂੰ ਕਹਿ ਸਕਦਾ। ਸੋ ਇੱਧਰਲੇ ਪੁਆਇੰਟ ਤੋਂ ਵੀ ਤੁਹਾਨੂੰ ਮੈਂ ਦਿਖਾ ਦਿੰਦਾ ਇੱਕ। ਦੇਖੋ ਬਾਈ, ਪਾਣੀ ਦੀ ਸਪੀਡ ਚੈੱਕ ਕਰੋ। ਆਹ ਇੱਥੋਂ ਐਂ ਲੰਘ ਜਾਂਦੀ ਬੂਟੀ ਜਿਹੀ, ਉਹ ਦੇਖੋ ਭੱਜੀ ਆ ਰਹੀ ਹੈ ਉੱਧਰੋਂ। ਦੇਖੋ ਕਿੰਨੀ ਸਪੀਡ ਨਾਲ ਜਾ ਰਹੀ ਹੈ। ਇਹਦੀ ਸਪੀਡ ਤੋਂ ਅਸੀਂ ਅੰਦਾਜ਼ਾ ਲਾ ਸਕਦੇ ਹਾਂ ਕਿ ਪਾਣੀ ਕਿੰਨਾ ਜ਼ਿਆਦਾ ਵਾ ਇਸ ਟਾਈਮ। ਸੋ ਬਾਈ, ਪਾਣੀ ਦੀ ਇਹ ਸੀਗੀ ਅਪਡੇਸ਼ਨ। ਸੋ ਵੀਡੀਓ ਵਧੀਆ ਲੱਗੀ ਲਾਈਕ ਕਰਿਓ, ਸਬਸਕ੍ਰਾਈਬ ਜ਼ਰੂਰ ਕਰ ਲਿਓ ਆਪਣੇ ਚੈਨਲ ਨੂੰ। ਮਿਲਦੇ ਆਪਾਂ ਫਿਰ ਤੁਹਾਨੂੰ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। Okay, bye, Tata.